ਭਾਜਪਾ ਦੇ ਕੌਮੀ ਜਨਰਲ ਸਕੱਤਰ Tarun Chugh ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦੇ ਸਵਾਲ ਕੀਤਾ ਕਿ ਜਨਵਰੀ ਤੋਂ ਲੈ ਕੇ ਸਤੰਬਰ ਤੱਕ ਹੜ੍ਹਾਂ ਨੂੰ ਰੋਕਣ ਲਈ ਪੰਜਾਬ ਸਰਕਾਰ ਦੇ ਕੀ ਪ੍ਰਯਾਸ ਰਹੇ। ਉਹਨਾਂ ਨੇ ਕਿਹਾ ਇਸ ਦੀ ਸੀਬੀਆਈ ਜਾਂਚ ਕੀਤੀ ਜਾਣੀ ਚਾਹੀਦੀ ਹੈ ਤੇ ਲਾਪਰਵਾਹੀ ਦਾ ਸੱਚ ਸਾਹਮਣੇ ਆਵੇ। ਤੇ ਚੁੱਘ ਨੇ ਕਾਂਗਰਸ ਤੇ ਵੀ ਨਿਸ਼ਾਨਾ ਸਾਧਿਆ, ਕਿਹਾ ਕਿ ਵੈਸੇ ਤਾਂ ਵਿਰੋਧੀ ਧਿਰ ਹੈ, ਪਰ ਉਹ ਆਮ ਆਦਮੀ ਪਾਰਟੀ ਦੀ ਬੀ ਟੀਮ ਬਣ ਕੇ ਪੰਜਾਬ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੀ ਹੈ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਜਦੋਂ ਸਰਕਾਰ ਨੇ ਜਨਤਾ ਦੀ ਆਵਾਜ਼ ਦਾ ਮਜ਼ਾਕ ਉਡਾਇਆ ਤਾਂ ਉਸ ਤੋਂ ਬਾਅਦ ਅਜਿਹੀ ਵਿਧਾਨ ਸਭਾ ਲਗਾਉਣੀ ਜ਼ਰੂਰੀ ਹੋ ਗਈ।
ਕਿ ਪੰਜਾਬ ਦੇ ਅੰਦਰ ਜਿਹੜੇ ਹੜ੍ਹ ਆਏ ਨੇ, ਉਹਨਾਂ ਹੜ੍ਹਾਂ ਦੇ ਅੰਦਰ ਖਨਨ ਦਾ ਕੀ ਰੋਲ ਹੈ, ਔਰ ਤੇ ਗੱਲ ਕਰੋ। ਮੈਂ ਇੱਕ ਪੰਜਾਬ ਦੇ ਹੜ੍ਹਾਂ 'ਚ ਖਨਨ ਦਾ ਕੀ ਰੋਲ ਹੈ, ਉਹਦੇ ਉੱਤੇ ਇੱਕ ਰਿਪੋਰਟ ਬਾਅਦ ਚੋਂ ਸਪੀਕਰ ਸਾਹਿਬ ਨੂੰ, ਹਾਊਸ ਦੇ ਲੀਡਰ ਨੂੰ ਇਹ ਸੌਂਪਣ ਵਾਲਾ। ਔਰ ਇਹ ਰਿਪੋਰਟ ਹੈ ਕਿ ਖਨਨ ਦੇ ਕਾਰਨ ਮਾਨ ਮੇਡ ਟ੍ਰੈਜੇਡੀ ਹੋਈ ਹੈ। ਜਿਹੜੀ ਇਹ ਪੰਜਾਬ ਦੀ ਇਹ ਟ੍ਰੈਜੇਡੀ ਹੈ, ਇਹ ਮਾਨ ਮੇਡ ਟ੍ਰੈਜੇਡੀ ਹੈ। ਪਰਸੋਂ ਬੜਾ ਰੋਲਾ ਪਾਉਂਦੇ ਸੀ ਭਗਵੰਤ ਮਾਨ ਸਾਹਿਬ ਕਿ ਜਿਹੜੀ ਇਹ ਟ੍ਰੈਜੇਡੀ ਹੈ, ਇਹ ਮੈਨ ਮੇਡ ਨਹੀਂ ਹੈ।